ਫਗਵਾੜਾ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਪਿਸਟਲ, ਛੇ ਜਿੰਦਾ ਰੌਂਦ ਅਤੇ ਇੱਕ ਮੈਗਜ਼ੀਨ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਕਾਬੂ ਕੀਤੇ ਆਰੋਪੀ ਦੀ ਪਹਿਚਾਣ ਸਨੀ ਪੁੱਤਰ ਸ਼ਿੰਦਾ ਵਾਸੀ ਸ਼ਹੀਦ ਜੋਗਿੰਦਰ ਸਿੰਘ ਨਗਰ ਫਗਵਾੜਾ ਵਜੋਂ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਜਦੋਂ ਪੀਸੀਆਰ ਦੀ team Shivpuri road model town ਮੋੜ ਮੁਹੱਲਾ ਪ੍ਰੇਮਪੁਰਾ ਵਿਖੇ ਮੌਜੂਦ ਸੀ ਤਾਂ ਪੁਲਿਸ ਨੇ ਇੱਕ ਕਾਲੇ ਰੰਗ ਦੀ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਨ੍ਹਾਂ ਦੱਸਿਆ ਕਿ ਜਦੋਂ ਪੁਲਿਸ ਨੇ ਕਾਰ ਚਾਲਕ ਪਾਸੋਂ ਉਨ੍ਹਾਂ ਦਾ ਨਾਂ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਂ ਸਨੀ ਪੁੱਤਰ ਸ਼ਿੰਦਾ ਵਾਸੀ ਸ਼ਹੀਦ ਜੋਗਿੰਦਰ ਸਿੰਘ ਨਗਰ ਫਗਵਾੜਾ ਦੱਸਿਆ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਜਦੋਂ ਗੱਡੀ ਦੇ ਕਾਗਜ਼ ਪੁੱਛੇ ਤਾਂ ਉਸਨੇ ਗੱਡੀ ਵਿੱਚੋਂ ਬਾਹਰ ਨਿਕਲ ਕੇ ਪੁਲਿਸ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਕੀਤੀ ਤੇ ਵਰਦੀ ਪਾੜ ਦਿੱਤੀ ਤੇ ਉਸਦੇ ਸੱਟਾਂ ਮਾਰੀਆਂ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਤਾਂ ਉਸ ਦੀ ਡੱਬ ਵਿੱਚੋਂ ਇੱਕ ਪਿਸਟਲ ਨਿਕਲਿਆ, ਜਿਸ ਦਾ ਸਨੀ ਲਾਇਸੈਂਸ ਪੇਸ਼ ਨਹੀਂ ਕਰ ਸਕਿਆ। ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਮੁਤਾਬਕ ਪੁਲਿਸ ਨੇ ਸਨੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਵਿਅਕਤੀ ਉੱਪਰ ਪਹਿਲਾਂ ਕਿਸੇ ਵੀ ਥਾਣੇ ਵਿੱਚ ਕੋਈ ਮਾਮਲਾ ਦਰਜ ਨਹੀਂ ਹੈ। ਫਿਲਹਾਲ ਪੁਲਿਸ ਨੇ ਜਿਸ ਵਿਅਕਤੀ ਕੋਲੋਂ ਸਨੀ ਨੇ ਪਿਸਟਲ ਲਿਆ ਸੀ, ਉਸ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਹੈ, ਜਿਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਜੀ ਅ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਹਦੇ ਅ, ਦੌਰਾਨ ਹੀ ਚੈਕਿੰਗ ਦੀ ਸਾਡੀ ਜਿਹੜੀ ਪੁਲਿਸ ਟੀਮਸ ਹੈ, ਪੀਸੀਆਰ ਟੀਮਸ ਨੇ, ਇਹ ਮਹੱਲਾ ਪ੍ਰੇਮ ਨਗਰ ਦੇ ਵਿੱਚ ਚੈਕਿੰਗ ਕਰ ਰਹੀਆਂ ਸੀਗੀਆਂ। ਉਹ ਏਐਸਆਈ ਮਹਿੰਦਰ ਔਰ ਏਐਸਆਈ ਤੀਰਥ, ਅ, ਇਹਨਾਂ ਨੇ ਜਦੋਂ ਸ਼ੱਕੀ ਇੱਕ ਕਾਰ ਨੂੰ, ਵੈਨਿਊ ਕਾਰ ਨੂੰ ਚੈੱਕ ਕੀਤਾ ਤਾਂ ਉਹਦੇ 'ਚ ਜਿਹੜਾ ਚਾਲਕ ਹੈ ਉਹ ਬਹਿਸ ਵਸਈਆ ਕਰਨ ਲੱਗ ਗਿਆ ਔਰ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਪਰ ਅਟੈਕ ਕੀਤਾ। ਇਮੀਡੀਏਟਲੀ ਜਿਹੜੀ ਸਾਡੀ ਪੁਲਿਸ ਪਾਰਟੀ ਹੈ, ਇੰਸਪੈਕਟਰ ਅਮਨ ਐਂਡ ਆਪਣੇ ਇੰਸਪੈਕਟਰ ਜਤਿੰਦਰ ਐਸਐਚਓ ਸਿਟੀ, ਇਹਨਾਂ ਦੀ ਟੀਮਾਂ ਨੇ ਉਸ ਮੁੰਡੇ ਨੂੰ ਰਾਉਂਡ ਅਪ ਕੀਤਾ। ਮੌਕੇ ਤੋਂ ਇਹਦੇ ਕੋਲੋਂ ਇੱਕ ਇਲੀਗਲ ਬੱਤੀ ਬੋਰ ਦਾ ਪਿਸਟਲ ਬਰਾਮਦ ਹੋਇਆ ਤੇ ਛੇ ਲਾਈਵ ਰਾਉਂਡ। ਇਹਦੇ ਖਿਲਾਫ ਸਿਟੀ ਥਾਣੇ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ, F I R number ਇੱਕ ਸੌ ਨੱਬੇ under section Arms Act ਪੱਚੀ ਚੁਰੰਜਾ ਉਨਾਹਠ ਔਰ ਬੀ ਐਨ ਐਸ ਦੇ ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਇਕਵੰਜਾ ਇੱਕ। ਇਹ ਅ, ਬਾਈ ਤਰੀਕ ਨੂੰ ਇਹਦੇ ਤੇ ਰਜਿਸਟਰ ਕਰ ਲਈ ਗਈ ਸੀਗੀ। ਹੁਣ ਦੌਰਾਨੇ ਪੁੱਛਗਿੱਛ ਇਹ ਤੋਂ ਪਤਾ- ਪਾਇਆ ਗਿਆ ਕਿ ਇਹਨੇ ਆਪਣੇ ਕਿਸੇ ਸਾਥੀ ਤੋਂ ਇਹ ਖਰੀਦਿਆ ਤੇ ਉਹਦੇ ਵੀ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨੇ। ਸਾਡੀਆਂ ਟੀਮਾਂ ਡਿਪਿਊਟਡ ਨੇ, ਉਹਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰ ਲਵਾਂਗੇ। ਤੇ ਇਸ ਲੜਕੇ ਦਾ ਜਿਹੜਾ ਹੈ ਅ, ਪੂਰਾ ਨਾਮ ਸੰਨੀ ਪੁੱਤਰ ਸ਼ਿੰਦਾ, ਵਾਸੀ ਅ, ਜੋਗਿੰਦਰ ਨਗਰ ਹੈ ਤੇ ਇਹਦੇ ਕੋਲੇ ਜਿਹੜੀ ਰਿਕਵਰੀ ਹੈ ਜੀ, ਇਹ ਇੱਕ ਪਿਸਟਲ, ਛੇ ਰੌਂਦ, ਇੱਕ ਮੈਗਜ਼ੀਨ ਤੇ ਇੱਕ ਗੱਡੀ ਜਿਹੜੀ ਹੈ ਬਲੈਕ ਮਾਰਕਾ ਵੈਨਿਊ ਹੁੰਡਈ ਕਾਰ ਹੈ ਜੀ।
ਤੇ ਕਾਰ ਇਹਦੀ ਆਪਣੀ ਹੈ ਮੈਡਮ?
ਮੈਮ, ਜਿਹੜੀ ਗੱਡੀ
ਕਾਰ ਇਹ ਕਿਸੇ ਦੇ ਸਾਥੀ ਦੀ ਹੈ, ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਜੇਕਰ ਉਹਦੀ ਵੀ ਕੋਈ ਸ਼ਮੂਲੀਅਤ ਇਸ ਦੇ ਵਿੱਚ ਆਉਂਦੀ ਹੈਗੀ ਤਾਂ ਉਹਨੂੰ ਵੀ ਅਸੀਂ ਉਹਦੇ ਵਿੱਚ
ਇਹਦਾ ਮੈਮ ਪਿਛੋਕੜ ਕੀ ਹੈ? ਕ੍ਰਿਮੀਨਲ ਹੈ ਜਾਂ ਕਿੱਦਾਂ?
ਅਹ ਫਿਲਹਾਲ ਸਾਨੂੰ ਇਹਦੇ ਤੇ ਅਜੇ ਕੋਈ ਕ੍ਰਿਮੀਨਲ ਦਾ ਪਰਚਾ ਨਹੀਂ ਮਿਲ ਰਿਹਾ, ਬਟ ਅਸੀਂ ਇਹਦਾ ਵੈਰੀਫਿਕੇਸ਼ਨ ਕਰ ਰਹੇ ਹਾਂ, ਬਾਕੀ ਥਾਣੇ ਤੋਂ ਵੀ ਪਤਾ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਪਹਿਲਾਂ ਪਰਚਾ ਹੈ ਕਿ ਨਹੀਂ ਹੈ। ਬਟ ਇਹਦਾ ਇੱਕ ਜਿਹੜਾ ਇਹਦਾ ਸਗਾ ਭਰਾ, ਉਹਦਾ ਮਰਡਰ ਹੋਇਆ ਸੀਗਾ ਕੁਝ ਸਾਲ ਪਹਿਲਾਂ ਔਰ ਇਹਦੇ ਕੁਝ ਐਂਟੀ ਪਾਰਟੀ ਹੈਗੀ ਹੈ, ਜਿਹਦੇ ਕਰਕੇ ਜੋ ਇਹ ਫਿਲਹਾਲ ਦੱਸਦਾ ਕਿ ਇਹਨੇ ਵੈਪਨ ਰੱਖਿਆ ਹੋਇਆ, ਬਟ ਅਸੀਂ ਤਫਤੀਸ਼ ਹਜੇ ਡੂੰਘਾਈ 'ਚ ਕਰ ਰਹੇ ਹਾਂ।
ਤੇ ਇਹਦੀ ਪ-
ਤੇ ਮੈਮ, ਜਿਹੜਾ ਪਿਸਟਲ ਜਿਹੜਾ ਦਾ ਖਰੀਦਿਆ ਵਾ, ਕਿੰਨੇ ਦਾ ਖਰੀਦਿਆ ਸੀ, ਸਾਹਮਣੇ ਆਇਆ ਕੁਛ?
ਅਹ ਇਹਦੇ ਆਪਣੇ ਦੋਸਤ ਤੋਂ ਲਿਆ ਹੈਗਾ, ਸੋ ਯਾਰੀ ਦੋਸਤ ਦੇ ਵਿੱਚ ਇਹਨੇ ਰੱਖ ਲਿਆ ਔਰ ਉਹ ਜਿਹੜਾ ਸੀ ਇਹਦਾ ਦੋਸਤ ਹੈ, ਉਹਨੂੰ ਵੀ ਨੋਮੀਨੇਟ ਕਰ ਲਿਆ। ਜਦੋਂ ਉਹਨੂੰ ਗ੍ਰਿਫਤਾਰ ਕਰਦੇ ਹਾਂ ਤਾਂ ਹੋਰ ਇਹਦੀ ਡੂੰਘਾਈ 'ਚ ਇਹਨੂੰ ਸਾਨੂੰ ਸੱਚਾਈ ਪਤਾ ਲੱਗੇਗੀ।
ਤੇ ਮੈਮ, ਜਿਹੜੀ ਗੱਡੀ ਕਾਲੇ ਸ਼ੀਸ਼ੇ ਵਾਲੀ ਘੁੰਮਦੀ ਸੀ, ਕਿ ਇਹ ਪੁਲਿਸ ਦੇ ਧਿਆਨ 'ਚ ਨਹੀਂ ਆਇਆ ਸਾਹਮਣੇ ਉਹ ਕਿਤੇ?
ਇਹ ਬਿਲਕੁਲ ਜੀ, ਇਸੇ ਚੀਜ਼ ਤੇ ਹੀ ਇਹ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ
ਮਤਲਬ ਰੈਗੂਲਰ ਘੁੰਮਦੀ ਹੈ ਸ਼ਹਿਰ ਦੇ ਵਿੱਚ ਜੀ ਉਹ?
ਅਹ ਕੋਈ
ਅਕਸਰ ਫਗਵਾੜੇ ਦਾ ਨੰਬਰ ਸੀ ਗੱਡੀ ਦਾ, ਜੀਟੀ ਰੋਡ ਤੋਂ ਘੁੰਮਦੇ, ਆਮ ਨਾਕੇ ਪੀਸੀਆਰ ਔਰ ਪੁਲਿਸ ਲ- ਲੱਗੇ ਦੇਖੇ ਜਾ ਸਕਦੇ ਪਰ
ਬਿਲਕੁਲ ਜੈਟ ਬਲੈਕ ਸ਼ੀਸ਼ੇ ਹੈ।
ਸਾਡੇ ਮੁਲਾਜ਼ਮਾਂ ਦੀ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਹੈ ਜੀ। ਇਹਨਾਂ ਨੇ ਇੱਕ ਸ਼ੱਕੀ ਵਹੀਕਲ ਹੀ ਰੋਕਿਆ ਤੇ ਉਹਦੇ ਵਿੱਚੋਂ ਸਾਨੂੰ ਇੱਕ ਕ੍ਰਿਮੀਨਲ ਐਲੀਮੈਂਟ ਦੇਖੋ ਰਾਉਂਡ ਅਪ ਹੋ ਗਿਆ। ਬਹੁਤ ਅੱਛੀ ਕਾਰਗੁਜ਼ਾਰੀ ਹੈ ਪੀਸੀਆਰ ਦੇ ਮੁਲਾਜ਼ਮਾਂ ਨੇ ਔਰ ਅ, ਜਿਸ ਤਰੀਕੇ ਦਾ ਇਹ ਇਹਨਾਂ ਤੇ ਅਟੈਕ ਕਰ ਰਿਹਾ ਸੀਗਾ, ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਇਹਨੂੰ ਕਾਬੂ ਕੀਤਾ ਹੈਗਾ ਔਰ ਸਾਡੀ ਇਮੀਡੀਏਟ ਪੁਲਿਸ ਪਾਰਟੀਆਂ ਬਾਕੀ ਵੀ ਆਈਆਂ, ਰਿਸਪੌਂਡ ਕੀਤਾ, ਤਾਂ ਬਹੁਤ ਅੱਛਾ ਰਿਸਪੌਂਸ ਟਾਈਮ ਸੀਗਾ ਇਸ ਇੰਸੀਡੈਂਟ ਦੇ ਵਿੱਚ।
ਮੈਡਮ, ਕੀ ਕੰਮ ਵਗੈਰਾ ਕੀ ਕਰਦੇ ਇਹ?
ਇਹ ਜੀ ਅਹ, ਕੋਈ ਅਹ, ਕੰਮ ਨਹੀਂ ਹਜੇ ਤੱਕ ਇਹਦਾ ਸਾਨੂੰ ਅਹ, ਨੇ ਦੱਸਿਆ, ਖੇਤੀ ਕਹਿੰਦਾ ਹੈਗਾ, but we have not been able, ਕੋਈ ਜਸਟੀਫਾਈ ਨਹੀਂ ਕਰ ਪਾਇਆ ਹਜੇ ਤੱਕ ਕਿ ਕੋਈ ਆਪਣਾ ਇਹਦਾ ਆਮਦਨ ਦਾ ਜ਼ਰੀਆ ਕੀ ਹੈ।
ਤੇ ਜਿਹੜੇ ਮੈਡਮ ਮੁਲਾਜ਼ਮਾਂ ਨੇ ਉੱਥੇ ਉਹਨੂੰ ਅਰੈਸਟ ਕੀਤਾ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਬਹੁਤ ਅੱਛਾ ਹੈ ਜੀ, ਇਹਨਾਂ ਨੇ ਬਹੁਤ ਅੱਛਾ ਅਹ, ਬਹਾਦਰੀ ਨਾਲ ਇਹਨਾਂ ਨੂੰ ਕ੍ਰਿਮੀਨਲ ਐਲੀਮੈਂਟ ਨੂੰ ਰਾਉਂਡ ਅਪ ਕੀਤਾ ਹੈਗਾ। ਅਸੀਂ ਇਹਨਾਂ ਦੇ ਜਿਹੜੇ ਹੈਗੇ ਆ ਸਰਟੀਫਿਕੇਟਸ, ਇਹਨਾਂ ਦੀ ਰੈਕਮੈਂਡੇਸ਼ਨਸ ਭੇਜ ਰਹੇ ਹੈਗੇ ਆ ਐਂਡ ਇੱਕ ਕ੍ਰਿਮੀਨਲ ਐਲੀਮੈਂਟ ਹੈਗਾ ਹੈ, ਇਹਦੇ ਕੋਲ ਇਲੀਗਲ ਵੈਪਨ ਸੀਗਾ, ਇਹ ਚਲਾ ਵੀ ਸਕਦਾ ਸੀਗਾ ਅਗਰ ਇਹਨੂੰ ਮੌਕੇ ਤੇ ਬਹਾਦਰੀ ਨਾਲ ਕਾਬੂ ਨਾ ਕਰਦੇ। ਤੇ ਇਹ ਬਹੁਤ ਅੱਛੀ ਕਾਰਗੁਜ਼ਾਰੀ ਹੈਗੀ ਹੈ ਸਾਡੀ ਪੀਸੀਆਰ ਟੀਮ ਦੀ ਔਰ ਉਸ ਤੋਂ ਬਾਅਦ ਸਿਟੀ ਥਾਣੇ ਦੇ ਮੁਲਾਜ਼ਮਾਂ ਦੀ ਤੇ ਅ, ਇੱਕ ਅੱਛੀ ਅਚੀਵਮੈਂਟ ਸਾਡੀ ਪੁਲਿਸ ਨੂੰ ਮਿਲੀ ਹੈ ਜੀ।